जंडियाला गुरु पुलिस ने दो वक् वक् किसान दोषियों गिरफ्तार एक कतल केस विच पिस्टल समेत किया काबू तलाजिम 500 ग्राम चूरा पोसत समेत किया काबू एंकर जंडियाला गुरु पंजाब सरकार वालों चलाई गई मुहिम नशा निर्देश मुख्तारि गुणोंवाल रोड एक कतल आकाशदीप सो राम शरणजीत होनी दोशी करण सिंह उर्फ गांधी वासीपुरा मुहला चलता आ रहा एक पिस्तल समेत ਕਿਤਾ ਗਿਆ ਤੇ ਯੁੱਧ ਨਸ਼ਿਆ ਵਿਰੁੱਧ ਮੁਹਿੰਮ ਦੇ ਚੱਲ ਰਿਹਾ ਇੱਕ ਦੋਸ਼ੀ ਨੂੰ 500 ਗ੍ਰਾਮ ਚੂਰਾ ਕੋਸਤ ਸਮੇਤ ਕਾਬੂ ਕੀਤਾ ਗਿਆ ਜੋ ਕਿ ਇੱਕ ਪ੍ਰਾਈਵੇਟ ਬੱਸ ਨੰਬਰ BB11DK9852 ਵਿੱਚ ਗੁਰਪ੍ਰੀਤ ਸਿੰਘ ਸਰਕਾਰ ਦੁਆਰਾ ਯੁੱਧ ਨਸ਼ੇ ਵਿਰੁੱਧ ਜਿਹੜੀ ਚੱਲਦੀ ਮੁਹਿੰਮਾ ਉਹਦੇ ਵਿੱਚ ਪੰਜਾਬ ਪੁਲਿਸ ਸਖਤੀ ਨਾਲ ਔਰ ਬੜੇ ਚੰਗੇ ਤਰੀਕੇ ਨਾਲ ਐਕਸ਼ਨ ਲੈ ਰਹੀ ਆ ਕੱਲ ਸਾਡੇ ਚੌਕੀ ਚਾਜ ਨਰੇਸ਼ ਕੁਮਾਰ ਸਰਵ ਇੰਸਪੈਕਟਰ ਨੇ ਇਨਫੋਰਮੇਸ਼ਨ ਬਿਲੀ ਸੀ ਵੀ ਬੱਸ ਹੈ ਟਰੈਵਲ ਬੱਸ ਆਈਡੀ ਪ੍ਰਾਈਵੇਟ ਉਹਦੇ ਵਿੱਚ ਭੂਕੀ ਹੈ ਹਨ ਉਹਨਾਂ ਨੇ ਗੱਡੀ ਰੋਕੀ ਬੱਸ ਦੀ ਸਰਚ ਕਰਦੇ ਆ ਸਾਨੂੰ ਅੱਧਾ ਕਿਲੋ ਹੈਰਨ ਉਹਦੇ ਵਿੱਚੋਂ ਚੂਰਾ ਪੋਸਟ ਮਿਲਿਆ ਜੀ ਤੇ ਉਹ ਮੌਕੇ ਤੇ ਕਾਰਵਾਈ ਕਰਕੇ ਜਿਹੜਾ ਪਰਚਾ ਦਰਜ ਕਰ ਦਿੱਤਾ ਜਿਹੜਾ ਉਹਦੀ ਵਰਤੋਂ ਕਰਨ ਵਾਲਾ ਸੀਗਾ ਹੈਲਪਰ ਉਹਨੂੰ ਅਰੈਸਟ ਕੀਤਾ ਗਿਆ ਤੇ ਬੱਸ ਸਾਡੇ ਕਬਜ਼ੇ ਕਬਜ਼ੇ ਜ਼ਾਦੀ ਇਸ ਤੋਂ ਇਲਾਵਾ 6 ਮਹੀਨੇ ਪਹਿਲਾਂ ਇੱਥੇ ਗਊਸ਼ਾਲਾ ਰੋਡ ਤੇ ਗੋਲੀ ਚੱਲੀ ਸੀ ਅਕਾਸ਼ ਦੀ ਪੁੱਤਰ ਰਾਮ ਸ਼ਰਨ ਹੈ ਇਹਦੇ ਗੋਲੀਆਂ ਲੱਗੀਆਂ ਸੀ 6 ਬੰਦਿਆਂ ਨੇ ਹਮਲਾ ਕਰਕੇ ਗੋਲੀਆਂ ਮਾਰੀਆਂ ਸੀ 6 ਇਹਦੇ ਵਿੱਚ ਪਹਿਲਾਂ ਇੱਕ ਦੋਸ਼ੀ ਗ੍ਰਿਫਤਾਰ ਕਰ ਲਿਆ ਗਿਆ ਸੀ ਤੇ ਇੱਕ ਦੋਸ਼ੀ ਬਾਕੀ ਭਗੌੜੇ ਸੀਗੇ ਜਿਨ੍ਹਾਂ ਦੇ ਵਿੱਚੋਂ 6 ਮਹੀਨੇ ਬਾਅਦ ਕੱਲ ਕੱਲ ਜਿਹੜਾ ਇੱਕ ਦੋਸ਼ੀ ਹੈ ਕਰਨ ਉਰਫ ਗਾਂਧੀ ਉਹ ਫੜਿਆ ਗਿਆ ਜਿਹਦੇ ਕੋਲੋਂ ਇੱਕ ਪਿਸਤੌਲ ਤੇ ਜਿੰਦਾ ਰੌਣ ਮਿਲੇ ਨੇ ਰੈਸਟ ਪਾਲੀ ਗਈ ਹੈ ਜੀ ਪੁਲਿਸ ਰਿਮਾਂਡ ਤੇ ਆ ਤੇ ਇਹ ਬਾਕੀ ਜਿਹੜੇ ਦੋਸ਼ੀ ਆ ਉਹਨਾਂ ਨੂੰ ਜਲਦ ਗ੍ਰਿਫਤਾਰ ਕਰਾਂਗੇ ਸਰ ਜੀ ਪਿਛਲੇ ਦਿਨੀ ਵਕੀਲ ਲਖਿੰਦਰ ਸਿੰਘ ਤੇ ਹੌਲਾ ਕੀਤਾ ਜਿਹਦੀ ਡੈਥ ਹੋ ਗਈ ਹੈ ਜੀ ਗੋਲੀ ਮਾਰੇਗੀ ਉਹਦੇ ਬਾਰੇ ਕੁਝ ਕਹਿਣਾ ਚਾਹੁੰਦੇ ਆਂ ਦੇਖੋ ਉਹਦੇ ਬਾਰੇ ਸਾਡੇ ਡਿਸਟ੍ਰਿਕਟ ਦੀਆਂ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਵੱਖ-ਵੱਖ ਟੀਮਾਂ ਬਣਾਈਆਂ ਹੋਈਆਂ ਵਾ ਸਾਰੇ ਆਪਣੇ ਆਪਣੇ ਆਪਰੇਸ਼ਨ ਤੇ ਲੱਗੇ ਨੇ ਜੀ ਹੁਣ ਤੱਕ ਜਿਹੜਾ ਉਹਦੇ ਵਿੱਚ ਤਿੰਨ ਦੋਸ਼ੀ ਅਰੈਸਟ ਕਰ ਲਏ ਨੇ ਜਿਨ੍ਹਾਂ ਕੋਲੋਂ ਬੀਤੇ ਦਿਨੀ ਤੁਸੀਂ ਦੇਖਿਆ ਹੋਣਾ ਜੀ ਸਾਡੀ ਪ੍ਰੈਸ ਕਾਨਫਰੰਸ ਦੇ ਵਿੱਚ ਪੰਜ ਪਿਸਤਲ ਤੇ ਬਰਾਮਦ ਕੀਤੇ ਆ ਜੀ ਤੇ ਬਾਕੀ ਸਾਥੀਆਂ ਇਹ ਜਿਹੜੇ ਇਹਨਾਂ ਦੇ ਸਾਥੀ ਨੇ ਜਾਂ ਮੇਨ ਮੁਲਜ਼ਮ ਨੇ ਉਹਨਾਂ ਦੇ ਪੱਗਰ ਵੀ ਟੀਮਾਂ ਲੱਗੀਆਂ ਹੋਈਆਂ ਵਾ ਤੇ ਜਲਦ ਇਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਕਾਨੂੰਨ ਦੇ ਸਕੰਜੇ ਜਿਥੇ ਲਿਆਂਦਾ ਜਾਊਗਾ ਜਿਹੜੇ ਡੋਡੇ ਫੜੇ ਜੀ ਇੱਦਾਂ ਕੋਈ ਜਿਹੜੀ ਬਾਸ ਚ ਫੜੇ ਆ ਪ੍ਰੋਫੈਸ਼ਨਲ ਆਗੇ ਪਹਿਲੀ ਇਹ ਕਿਹਨੂੰ ਅਡਿਕਟਡ ਸੀ ਬੰਦਾ ਇਹ ਰਹਿਣ ਵਾਲੇ ਅੱਗੇ ਦੇ ਆ ਅੰਮ੍ਰਿਤਸਰੋਂ ਚੱਲੇ ਸੀਗੇ ਜੀ ਤੇ ਇਹਦੇ ਵਿੱਚ ਜਿਹੜਾ ਗ੍ਰਿਫਤਾਰੀ ਹੋਈ ਹੈ ਇਹਦੀ ਤੇ ਰਿਕਵਰੀ ਹੋਈ ਆ ਪੁੱਛਗਿੱਛ ਕਰਦੇ ਆ ਕਿਧਰੋਂ ਕੋ ਲੈ ਕੇ ਆਏ ਪਿੱਛੇ ਦੀ ਪਿੱਛੇ ਜਾਵਾਂਗੇ ਅੱਗੇ ਹੋਰ ਕਵਰੇ ਫਿਲਹਾਲ ਰਿਮਾਂਡ ਲੈ ਕੇ ਅਗਲੀ ਜਿਹੜੀ ਆ ਪੁੱਛਗਿੱਛ ਤਾਂ ਇਹਨਾਂ ਦੇ ਪਹਿਲਾ ਕੇਸ ਆ ਤੇ ਹੋਰ ਜੀ ਫਿਲਹਾਲ ਪਹਿਲਾ ਜੀ ਬਾਕੀ ਕੋਲ ਕਰਾਂਗੇ ਜਿੱਥੋਂ ਦਾ ਰਹਿਣ ਵਾਲਾ ਤੇ ਉਥੋਂ ਕੋਲ ਕਰਕੇ ਦੇਖਾਂਗੇ ਠੀਕ ਹੈ ਜੀ